ਬਚੀ ਹੋਈ ਰੋਟੀ ਸਿੱਟਣ ਦੀ ਜ਼ਰੂਰਤ ਨਹੀਂ ਤੇ ਬਣਾਓ ਇਸ ਤਰ੍ਹਾਂ ਚਟਪਟੀ ਟੇਸਟੀ ਜੀ chaat, ਬਹੁਤ ਟੇਸਟੀ ਬਣਦੀ ਹੈਗੀ। chaat ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। chaat ਬਣਾਉਣ ਵਾਸਤੇ ਤੇ ਤਿੰਨ ਆਪਣੇ ਕੋਲੇ ਬਚੀਆਂ ਹੋਈਆਂ ਰੋਟੀਆਂ ਗਾ, ਇਹ ਦਿਨ ਦੀਆਂ ਰੋਟੀਆਂ ਸੀਗੀਆਂ ਤੇ ਤਿੰਨ ਬਚੀਆਂ ਸੀਗੀਆਂ। ਰੋਟੀ ਆਪਾਂ ਲੈ ਲਈ, ਇੱਕ ਲੈ ਲਿਆ ਆਪਾਂ ਚਕਲਾ ਤੇ ਰੋਟੀ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਦਾਂਗੇ। ਰੋਟੀਆਂ ਬਚ ਜਾਣ ਨਾ ਤੇ ਬਹੁਤ ਵਧੀਆ ਇੱਕ ਅਨੋਖੇ ਤਰੀਕੇ ਨਾਲ ਇਹ chaat ਬਣ ਕੇ ਤਿਆਰ ਹੋਊਗੀ। ਹੁਣ ਆਪਾਂ ਰੋਟੀ ਨੂੰ ਫੋਲਡ ਕਰ ਲਿਆ ਤੇ ਇਸ ਤਰ੍ਹਾਂ ਆਪਾਂ ਕਰਦੇ ਦੇ ਨਾਲ ਨਾ ਕਟਿੰਗ ਕਰ ਲਾਂਗੇ ਰੋਟੀ ਦੀ। ਇਸ ਤਰ੍ਹਾਂ ਇਹਦੇ ਲੱਛੇ ਬਣ ਜਾਣਗੇ। ਰੋਟੀ ਦੀ ਆਪਾਂ ਕਟਿੰਗ ਕਰ ਲਈ ਆ। ਇਸ ਤਰ੍ਹਾਂ ਜਿਹੜੇ ਹੁਣ ਰੋਟੀ ਦੇ ਲੱਛੇ ਹੈਗੇ ਆ, ਐਦਾਂ ਆਪਾਂ ਜੋੜ ਲੈਣੇ ਆ ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਟਿੰਗ ਕਰ ਲਾਂਗੇ ਛੋਟੇ ਛੋਟੇ ਪੀਸਾਂ ਦੇ ਵਿੱਚ, ਬਾਹਲੇ ਬਰੀਕ ਵੀ ਨਹੀਂ ਤੇ ਬਾਹਲੇ ਮੋਟੇ ਵੀ ਨਹੀਂ। ਹਾਂਜੀ, ਸਾਰੀਆਂ ਰੋਟੀਆਂ ਨੂੰ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਪੀਸਾਂ ਦੇ ਵਿੱਚ ਕੱਟ ਲਿਆ ਗਾ। ਹੁਣ ਆਪਾਂ ਬਣਾਵਾਂਗੇ ਇਹਦੀ chaat. chaat ਬਣਾਉਣ ਵਾਸਤੇ ਤੁਹਾਨੂੰ ਵੀਡੀਓ ਪੂਰੀ ਵੇਖਣੀ ਪਊਗੀ। ਹਾਂਜੀ, ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਕਰ ਲਿਆ ਗਾ। ਹੁਣ ਆਪਣੀਆਂ ਕੱਟੀਆਂ ਹੋਈਆਂ ਰੋਟੀਆਂ ਪਾ ਦਾਂਗੇ ਤੇ ਰੋਟੀਆਂ ਨੂੰ ਆਪਾਂ ਫਰਾਈ ਕਰਨਾ ਹੈਗਾ ਤੇ ਹਲਕਾ ਹਲਕਾ ਆਪਾਂ ਇਸ ਤਰ੍ਹਾਂ ਸੇਕ ਲਵਾ ਲਾਂਗੇ। ਤੇ ਜਦੋਂ ਇਹਨਾਂ ਦਾ ਕਲਰ ਚੇਂਜ ਹੋ ਗਿਆ ਨਾ, ਵਧੀਆ ਜੇ ਰੋਟੀਆਂ ਫਰਾਈ ਹੋ ਗਈਆਂ, ਉਦੋਂ ਤੱਕ ਆਪਾਂ ਰੋਟੀਆਂ ਨੂੰ ਫਰਾਈ ਕਰਨਾ ਹੈਗਾ। ਬਹੁਤ ਵਧੀਆ ਰੈਸਪੀ ਬਣਦੀ ਹੈਗੀ। ਰੋਟੀਆਂ ਬਚ ਜਾਣ ਤਾਂ ਤੁਸੀਂ ਇਸ ਤਰ੍ਹਾਂ ਰੈਸਪੀ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਹੋ, ਕਿਉਂਕਿ ਹੁਣ ਛੁੱਟੀਆਂ ਚੱਲ ਰਹੀਆਂ ਬੱਚਿਆਂ ਦੀਆਂ ਗਰਮੀ ਦੀਆਂ, ਤੇ ਤੁਹਾਨੂੰ ਪਤਾ ਹੀ ਹੈ ਵੀ ਬੱਚੇ ਜਿਹੜੇ ਹੁਣ ਫਰਮਾਇਸ਼ ਕਰਦੇ ਹੀ ਰਹਿੰਦੇ ਵੀ ਕੁਛ ਨਾ ਕੁਛ ਖਾਣ ਨੂੰ ਸਾਨੂੰ ਮਿਲਦਾ ਰਹੇ। ਰੋਟੀਆਂ ਨਾ ਖਾਣ ਬੱਚੇ, ਕਈ ਵਾਰ ਨਹੀਂ ਵੀ ਖਾਂਦੇ ਹਨਾ, ਤੇ ਇਸ ਤਰ੍ਹਾਂ ਤੁਸੀਂ ਰੈਸਪੀ ਬਣਾ ਕੇ ਖਵਾਓ, ਬੱਚੇ ਖੁਸ਼ ਹੋ ਕੇ ਖਾਣਗੇ। ਰਿਕਵੈਸਟ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰੋਟੀਆਂ ਨੂੰ ਫਰਾਈ ਕਰ ਲਿਆ, ਹਲਕਾ ਜਿਹਾ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਤੇ ਇਧਰ ਆਪਾਂ ਪਲੇਟ ਦੇ ਵਿੱਚ ਟਿਸ਼ੂ ਪੇਪਰ ਵਿਛਾਤਾ ਸੀਗਾ, ਜਿਹੜਾ ਕੋਈ ਐਕਸਟਰਾ ਤੇਲ ਹੋਊਗਾ ਨਾ ਉਹ ਸਾਰਾ ਸੋਕ ਜੂਗਾ। ਹਾਂਜੀ, ਰੋਟੀਆਂ ਨੂੰ ਆਪਾਂ ਫਰਾਈ ਕਰ ਲਈਆਂ ਅਤੇ ਹਲਕਾ ਜਿਹੀਆਂ ਇਹ ਠੰਡੀਆਂ ਵੀ ਹੋ ਗਈਆਂ ਤੇ ਜਿਹੜਾ ਐਕਸਟਰਾ ਤੇਲ ਸੀਗਾ ਉਹ ਸਾਰਾ ਹੁਣ ਸੋਕਿਆ ਗਿਆ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਇਹਨਾਂ ਨੂੰ। ਦੇਖੋ, ਵਧੀਆ ਬਣ ਗਈਆਂ ਨਾ ਕੁਰਕੁਰੀਆਂ ਕੁਰਕਰੀਆਂ। ਹੁਣ ਹੱਥ ਦੇ ਨਾਲ ਨਾ ਇਸ ਤਰ੍ਹਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਭੋਰ ਜੀ ਲਵਾਂਗੇ। ਰੋਟੀਆਂ ਨੂੰ ਹੁਣ ਹਲਕਾ ਹਲਕਾ ਜਿਹਾ ਆਪਾਂ ਭੋਰ ਲਿਆ। ਹੁਣ ਆਪਾਂ ਸਰਵ ਕਰਾਂਗੇ ਇੱਧਰ ਇੱਕ ਪਲੇਟ ਦੇ ਵਿੱਚ। ਰੋਟੀਆਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ। ਹੁਣ ਪਾ ਦਾਂਗੇ ਤਿੰਨ ਪਿਆਜ਼, ਛੋਟੇ ਪਿਆਜ਼ ਸੀ ਤਿੰਨ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਗਾ, ਇਹ ਐਡ ਕਰ ਦਾਂਗੇ। ਦੋ ਟਮਾਟਰ ਬਰੀਕ ਕੱਟੇ ਹੋਏ, ਇਹ ਐਡ ਕਰ ਦਾਂਗੇ। ਇੱਕ ਸ਼ਿਮਲਾ ਮਿਰਚ ਛੋਟੀ ਵਾਲੀ ਸੀਗੀ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ, ਇਹ ਪਾ ਦਾਂਗੇ। ਦੋ ਪਾ ਦਾਂਗੇ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਜੇ ਹਰੀਆਂ ਮਿਰਚਾਂ ਨਹੀਂ ਵੀ ਪਸੰਦ, ਤੁਸੀਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ। ਇਹ ਜ਼ਿਆਦਾ ਕੌੜੀਆਂ ਨਹੀਂ ਸੀ ਹਰੀਆਂ ਮਿਰਚਾਂ, ਮੈਂ ਤਾਂ ਕਰਕੇ ਇਹ ਹਰੀਆਂ ਮਿਰਚਾਂ ਪਾ ਦਿੱਤੀਆਂ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਇੱਕ ਚਮਚ ਪਾ ਦਾਂਗੇ chaat ਮਸਾਲੇ ਦਾ, ਨਮਕ ਪਾਵਾਂਗੇ ਸਵਾਦ ਅਨੁਸਾਰ, ਇਹ ਕਾਲਾ ਨਮਕ ਆ। ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਇਹ ਨਿੰਬੂ ਦਾ ਰਸ ਆਪਾਂ ਨਿਚੋੜ ਦਾਂਗੇ। ਨਮਕੀਨ ਭੁਜੀਆ ਹੈਗਾ, ਇਹ ਪਾ ਦਾਂਗੇ। ਹਾਂਜੀ, ਹੁਣ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਹੁਣ ਮਿਕਸ ਕਰਤਾ ਹੈਗਾ, ਦੇਖੋ ਤੇ ਆਪਣੀ chaat ਬਣ ਕੇ ਹੋ ਗਈ ਹੈ ਰੈਡੀ। ਬਹੁਤ ਵਧੀਆ chaat ਬਣੀ ਹੈਗੀ ਹੈ। ਬਚੀ ਹੋਈ ਰੋਟੀ ਦੀ ਤੁਸੀਂ ਇਸ ਤਰ੍ਹਾਂ chaat ਬਣਾ ਕੇ ਖਾਓ। ਹਾਂਜੀ, ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਹਾਂ ਕੋਈ ਆਪਾਂ ਨੈਕਸਟ ਵੀਡੀਓ 'ਚ। Thank you.